ਜੇਕਰ ਤੁਸੀਂ ਵੀ ਬੱਸਾਂ ਦੇ ਰਾਹੀਂ ਆਪਣਾ ਸਫ਼ਰ ਕਰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਆ। ਦੱਸ ਦਈਏ ਕਿ ਅੱਜ ਪੀਆਰਟੀਸੀ ਅਤੇ ਪਨ ਬੱਸ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਮੁਲਾਜ਼ਮਾਂ ਦੇ ਵੱਲੋਂ ਸੂਬੇ ਭਰ ਦੇ ਵਿੱਚ ਹੜਤਾਲ ਕਰਨ ਦਾ ਫੈਸਲਾ ਲਿਆ ਗਿਆ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਪੀਆਰਟੀਸੀ ਅਤੇ ਪਨ ਬੱਸ ਦੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਪੰਜਾਬ ਭਰ ਦੇ ਵਿੱਚ ਚੱਕਾ ਜਾਮ ਕੀਤਾ ਗਿਆ ਅਤੇ ਅੱਜ ਦੁਪਹਿਰ 12 ਵਜੇ ਟਰਾਂਸਪੋਰਟ ਮੰਤਰੀ ਦੇ ਨਾਲ ਉਹਨਾਂ ਦੇ ਵੱਲੋਂ ਮੀਟਿੰਗ ਕੀਤੇ ਜਾਣ ਦੀ ਗੱਲ ਕਹੀ ਜਾ ਰਹੀ ਹੈ ਅਤੇ ਇਹ ਵੀ ਕਿਹਾ ਗਿਆ ਕਿ ਪਹਿਲਾਂ ਵੀ ਕਈ ਵਾਰ ਵਾਅਦੇ ਕੀਤੇ ਗਏ ਸਨ, ਪਰ ਉਹਨਾਂ ਦੇ ਨਾਲ ਕੀਤੇ ਹੋਏ ਵਾਅਦੇ ਪੂਰੇ ਨਾ ਕੀਤੇ ਜਾਣ ਨੂੰ ਲੈ ਕੇ ਉਹਨਾਂ ਦੇ ਵੱਲੋਂ ਇਹ ਰੋਸ ਜਤਾਇਆ ਜਾ ਰਿਹਾ ਹੈ ਅਤੇ ਜਿਸ ਦੇ ਚਲਦੇ ਉਹਨਾਂ ਨੇ ਮਜਬੂਰੀ ਵੱਸ ਆ ਕੇ ਹੜਤਾਲ ਕਰ ਦਿੱਤੀ ਹੈ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਕੱਚੇ ਮੁਲਾਜ਼ਮ ਜੋ ਕਿ ਪੀਆਰਟੀਸੀ ਅਤੇ ਪਨਬਸ ਦੇ ਕੱਚੇ ਮੁਲਾਜ਼ਮ ਨੇ, ਉਹਨਾਂ ਦੇ ਵੱਲੋਂ ਅੱਜ ਸੂਬੇ ਭਰ ਦੇ ਵਿੱਚ ਹੜਤਾਲ ਕੀਤੀ ਜਾ ਰਹੀ ਹੈ। ਬੱਸਾਂ ਦਾ ਚੱਕਾ ਜਾਮ ਰਹੇਗਾ ਅਤੇ ਉਹਨਾਂ ਦੇ ਵੱਲੋਂ ਟਰਾਂਸਪੋਰਟ ਮੰਤਰੀ ਦੇ ਨਾਲ ਮੀਟਿੰਗ ਕਰਨ ਦਾ ਐਲਾਨ ਵੀ ਕੀਤਾ ਗਿਆ ਹੈ।
ਮੇਰਾ ਨਾਮ ਸੁਖਵਿੰਦਰ ਸਿੰਘ ਜੀ।
ਕੀ ਕਾਰਨ ਆ ਜਿਹੜੀ ਆ ਸਟ੍ਰਾਈਕ ਕੀਤੀ ਹੈ?
ਹਾਂਜੀ, ਸਟ੍ਰਾਈਕ ਕਰਨ ਦਾ ਮੁੱਖ ਕਾਰਨ ਇਹ ਹੈ ਜੀ, ਸਮੇਂ-ਸਮੇਂ ਤੇ ਸਰਕਾਰਾਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਬਦਲਦੀਆਂ ਰਹੀਆਂ, ਚਾਹੇ ਉਹ ਕਾਂਗਰਸ ਦੀ ਸਰਕਾਰ ਆ, ਚਾਹੇ ਅਕਾਲੀ ਸਰਕਾਰ ਸੀ, ਚਾਹੇ ਅੱਜ ਦੀ ਮੌਜੂਦਾ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ, ਜਿਸ ਸਰਕਾਰ ਤੋਂ ਆਮ ਲੋਕਾਂ ਨੇ ਤੇ ਮੁਲਾਜ਼ਮਾਂ ਨੇ ਬੜੀਆਂ ਆਸਾਂ ਲਾ ਕੇ ਸਰਕਾਰ ਨੂੰ ਬਣਾਇਆ ਸੀ, ਅੱਜ ਤੱਕ ਦਾ ਰਿਕਾਰਡ ਤੋੜ ਸੀਟਾਂ ਨੇ ਜਿਹੜੀਆਂ ਜਿੱਤ ਕੇ ਸਰਕਾਰ ਸੱਤਾ ਦੇ ਵਿੱਚ ਆਈ, ਜਿਹਤੇ ਬੜੀਆਂ ਆਸਾਂ ਸੀਗੀਆਂ ਕਿ ਲੋਕਾਂ ਦੀ ਆਪਣੀ, ਆਮ ਲੋਕਾਂ ਦੀ ਆਪਣੀ ਸਰਕਾਰ ਆ, ਪਰ ਹੋਇਆ ਉਸ ਦੇ ਉਲਟ। ਸਰਕਾਰ ਨੇ ਕਿਸੇ ਦੀ ਕੋਈ ਮੰਗ ਨਹੀਂ ਮੰਨੀ। ਅੱਜ ਚਾਹੇ ਮੁਲਾਜ਼ਮ ਆ, ਚਾਹੇ ਸਾਡਾ ਗਰੀਬ ਤਬਕਾ, ਜਿਹੜੇ ਲੋਕ ਨੇ ਆਮ ਲੋਕ, ਉਹ ਸਾਰੇ ਦੁਖੀ ਨੇ। ਸਰਕਾਰ ਤੋਂ ਕੋਈ ਵੀ ਕੰਮ ਜਿਹੜਾ ਉਹ ਤਰੀਕੇ ਨਾਲ ਨਹੀਂ ਹੋ ਰਿਹਾ। ਸਾਡੀਆਂ ਮੰਗਾਂ ਨੇ ਜਿਹੜੀਆਂ ਲਟਕਦੀਆਂ ਆ ਰਹੀਆਂ ਸੀ, 15 ਤੋਂ 20 ਸਾਲ ਤੋਂ ਲਟਕਦੀਆਂ ਆ ਰਹੀਆਂ ਨੇ, ਉਹ ਉੱਦਾਂ ਦੀਆਂ ਉੱਦਾਂ ਹੀ ਲਟਕ ਰਹੀਆਂ ਨੇ। ਸਰਕਾਰ ਨੇ ਵਾਅਦਾ ਕੀਤਾ ਸੀ ਕਿ ਜਦ ਸਰਕਾਰ ਸੱਤਾ ਦੇ ਵਿੱਚ ਆਊਗੀ ਤਾਂ ਜਿਹੜਾ ਠੇਕੇਦਾਰੀ ਸਿਸਟਮ ਆ ਉਹ ਬੰਦ ਕਰਕੇ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕੇ ਕੀਤਾ ਜਾਊਗਾ, ਪਰ ਹੋ ਉਸ ਦੇ ਉਲਟ ਰਿਹਾ। ਅੱਜ ਵੀ ਸਰਕਾਰ ਆ ਜਿਹੜੀ ਠੇਕੇ ਤੇ ਭਰਤੀ ਕਰ ਰਹੀ ਆ, ਜਿਹੜੇ ਕੱਚੇ ਮੁਲਾਜ਼ਮ ਨੇ ਜਿਉਂ ਦੇ ਤਿਉਂ ਕੱਚੇ ਹੀ ਨੇ, ਉਹਨਾਂ ਨੂੰ ਪੱਕੇ ਨਹੀਂ ਕੀਤਾ ਜਾ ਰਿਹਾ। ਸੋ ਸਰਕਾਰ ਧੱਕੇਸ਼ਾਹੀ ਕਰ ਰਹੀ ਆ, ਜਿਸ ਦੇ ਕਾਰਨ ਇਹ ਹੜਤਾਲ ਕਰਨੀ ਸਾਨੂੰ ਮਜਬੂਰ ਕੀਤਾ ਜਾ ਰਿਹਾ, ਤਾਂ ਅਸੀਂ ਸਟ੍ਰਾਈਕ ਤੇ ਬੈਠੇ।
ਅੱਜ ਜਿਹੜੀ ਮੀਟਿੰਗ ਆ ਤੁਹਾਡੀ, ਕਿੰਨੇ ਵਜੇ ਮੀਟਿੰਗ ਆ ਤੇ ਕੀ ਉਮੀਦ ਆ?
12 ਵਜੇ ਜਿਹੜੀ ਮੀਟਿੰਗ ਹੈਗੀ ਆ ਜੀ ਟਰਾਂਸਪੋਰਟ ਮੰਤਰੀ ਨਾਲ ਮਿਲੀ ਆ। ਤੁਹਾਨੂੰ ਮੈਂ ਪਹਿਲਾਂ ਦੱਸ ਦਵਾਂ ਕਿ ਇਸ ਤੋਂ ਪਹਿਲਾਂ ਵੀ ਦੋ ਮੀਟਿੰਗਾਂ ਨੇ ਜਿਹੜੀਆਂ ਸਾਨੂੰ ਸਾਡੇ ਅਧਿਕਾਰੀਆਂ ਵੱਲੋਂ, ਪ੍ਰਸ਼ਾਸਨ ਵੱਲੋਂ ਦਵਾਈਆਂ ਗਈਆਂ ਸੀ ਮੁੱਖ ਮੰਤਰੀ ਪੰਜਾਬ ਨਾਲ, ਪਰ ਦੋਨੇ ਵਾਰ ਉਹ ਮੀਟਿੰਗ ਕਰਨ ਤੋਂ ਭੱਜ ਚੁੱਕੀ ਆ ਸਰਕਾਰ, ਜਿਸ ਕਾਰਨ ਸਾਡੇ ਲੀਡਰਾਂ ਨੂੰ ਫੇਰ ਇਹ ਦੁਬਾਰਾ ਫੈਸਲਾ ਹੜਤਾਲ ਦਾ ਹੀ ਲੈਣਾ ਪਿਆ, ਕਿਉਂਕਿ ਸਾਡੇ ਕੋਲ ਆਖਰੀ ਚਾਰਾ ਇਹੀ ਰਹਿ ਜਾਂਦਾ ਫਿਰ। ਸੋ ਇਸ ਕਰਕੇ ਮੈਂ ਦੱਸਣਾ ਚਾਹੂੰਗਾ ਕਿ ਲੋਕ ਅੱਜ ਜੋ ਹੈਰਾਨ ਹੋ ਰਹੇ ਨੇ, ਪਰੇਸ਼ਾਨ ਹੋ ਰਹੇ ਨੇ, ਸਾਡੇ ਭੈਣ ਭਰਾ ਨੇ, ਪਰ ਉਹਦਾ ਕਾਰਨ ਉਹਨਾਂ ਨੂੰ ਹੈਰਾਨ ਕਰਨਾ ਸਾਡੇ ਮੁਲਾਜ਼ਮ ਨਹੀਂ, ਸਰਕਾਰ ਆ। ਸਰਕਾਰ ਸਾਡੀਆਂ ਮੰਗਾਂ ਦਾ ਹੱਲ ਕਰੇ, ਬਿਠਾ ਕੇ ਸਾਡੇ ਲੀਡਰਾਂ ਨਾਲ ਗੱਲਬਾਤ ਕਰਕੇ ਸਾਡੀਆਂ ਮੰਗਾਂ ਨੇ ਜਿਹੜੀਆਂ ਹੱਲ ਕੀਤੀਆਂ ਜਾਣ। ਜੋ ਸਾਡੀਆਂ ਜਾਇਜ਼ ਮੰਗਾਂ ਨੇ ਉਹਨਾਂ ਦਾ ਹੱਲ ਜਲਦੀ ਤੋਂ ਜਲਦੀ ਕੀਤਾ ਜਾਵੇ। ਅਸੀਂ ਤੁਰੰਤ ਹੜਤਾਲ ਚੱਕ ਦਾਂਗੇ, ਸਾਨੂੰ ਕੋਈ ਸ਼ੌਂਕ ਨਹੀਂ ਹੜਤਾਲ ਕਰਨ ਦਾ।
ਅਗਲਾ ਐਕਸ਼ਨ ਕੀ ਰਹੂ?
ਅਗਲਾ ਐਕਸ਼ਨ ਦੇਖੋ ਜੀ, ਜਦ ਤੱਕ ਸਰਕਾਰ ਸਾਡੀਆਂ ਜਿਹੜੀਆਂ ਮੰਗਾਂ ਮੰਨ ਚੁੱਕੀ ਆ ਸਰਕਾਰ, 5% ਤਨਖਾਹ ਦਾ ਵਾਧਾ, ਜਿਹੜੇ ਸਾਡੇ ਕੱਢੇ ਹੋਏ ਸਾਥੀ ਨੇ ਉਹਨਾਂ ਨੂੰ ਬਹਾਲ ਕਰਨ ਦੀ ਗੱਲ ਸੀਗੀ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਗੱਲ ਆ, ਸੋ ਉਹ ਸਾਡੀਆਂ ਮੰਗਾਂ ਦਾ ਹੱਲ ਜਦ ਸਰਕਾਰ ਕਰ ਦੂਗੀ, ਚਾਹੇ ਅੱਜ ਕਰ ਦੇਣ, ਅੱਜ ਹੀ ਹੜਤਾਲ ਖੁੱਲ੍ਹ ਜਾਏਗੀ। ਅਗਰ ਨਹੀਂ ਕਰਦੇ ਤਾਂ ਇਹ ਜਿਹੜੀ ਅਣਮਿੱਥੇ ਸਮੇਂ ਦੀ ਹੜਤਾਲ ਆ ਇਹ ਚੱਲਦੀ ਰਹੇਗੀ।
ਹਾਂਜੀ, ਆਪਣਾ ਨਾਮ?
ਮੇਰਾ ਨਾਮ ਬਲਬੀਰ ਸਿੰਘ ਹੈ ਜੀ।
ਹਾਂ ਸਰ, ਕੀ ਕਾਰਨ ਆ ਜਿਹੜੀ ਅੱਜ ਮੁੜ ਤੋਂ ਹੜਤਾਲ ਕੀਤੀ ਹੈ?
ਦੇਖੋ ਜੀ, ਮੈਂ ਤਾਂ ਪੱਕਾ ਮੁਲਾਜ਼ਮ ਹਾਂ, ਇਹ ਮੁੰਡੇ ਠੇਕੇ ਤੇ ਨੇ। ਇਹ ਸਰਕਾਰ ਦਾ ਕੰਮ ਆ ਵੀ ਇਹਨਾਂ ਨੂੰ ਪੱਕੇ ਕਰਨਾ। ਤੇ ਜਿਹੜੀ ਇਹ ਸਰਕਾਰ ਆਈ ਆ, ਉਦੋਂ ਉਹਨਾਂ ਨੇ ਵਾਅਦਾ ਕੀਤਾ ਸੀਗਾ ਵੀ ਜਿਹੜੇ ਕੱਚੇ ਮੁਲਾਜ਼ਮ ਨੇ ਅਸੀਂ ਪੱਕੇ ਕਰਾਂਗੇ। ਹੁਣ ਤਾਂ ਕੋਈ ਗੱਲ ਇਹੋ ਜਿਹੀ ਹੈ ਨਹੀਂ ਵੀ ਕਿਸੇ ਨੂੰ ਇਹਨਾਂ ਨੇ ਕੋਈ ਪਰਮਿਸ਼ਨ ਲੈਣੀ ਆ। ਦਿੱਲੀ 'ਚ ਵੀ ਸਰਕਾਰ ਇਹਨਾਂ ਦੀ ਆ, ਪੰਜਾਬ 'ਚ ਵੀ ਸਰਕਾਰ ਇਹਨਾਂ ਦੀ ਆ। ਹਾਲਾਂਕਿ ਇਹਨਾਂ ਦਾ ਇਹ ਬਣਦਾ ਵਾ, ਜਿਹੜੀ ਇਹਨਾਂ ਦੀਆਂ ਮੰਗਾਂ ਜਾਇਜ਼ ਮੰਗਾਂ ਨੇ, ਜਿਹੜੀਆਂ ਇਹਨਾਂ ਦੀਆਂ ਬਿਲਕੁਲ ਜਾਇਜ਼ ਮੰਗਾਂ ਨੂੰ ਮੰਨ ਕੇ ਇਹਨਾਂ ਦੀ ਹੜਤਾਲ ਤੋੜੀ ਜਾਵੇ। ਇਹ ਵਾਰ-ਵਾਰ ਜਿਹੜੀ ਹੜਤਾਲ ਕਰਾ ਰਹੀ ਹੈ ਸਰਕਾਰ, ਮੌਜੂਦਾ ਸਰਕਾਰ ਹੀ ਕਰਾ ਰਹੀ ਆ। ਹਾਲਾਂਕਿ ਸਾਡੇ ਵਰਕਰਾਂ ਦਾ ਕੋਈ ਜੀਅ ਨਹੀਂ ਕਰਦਾ ਹੈਗਾ ਵੀ ਅਸੀਂ ਹੜਤਾਲ ਕਰੀਏ। ਅੱਜ ਵੀ ਜਿਹੜੀ ਹੜਤਾਲ ਹੋ ਰਹੀ ਹੈ, ਸਰਕਾਰ ਕਰਕੇ ਹੀ ਹੋ ਰਹੀ ਹੈ। ਸਰਕਾਰ ਨੇ ਪਹਿਲਾਂ ਵੀ ਇਹਨਾਂ ਨਾਲ ਮੀਟਿੰਗ ਕੀਤੀ ਹੈ, ਮੀਟਿੰਗ ਦਾ ਕੋਈ ਨਿਤਾਰਾ ਨਹੀਂ ਨਿਕਲਿਆ ਹੈਗਾ। ਇਹਨਾਂ ਨੂੰ ਵਾਰ-ਵਾਰ ਮਜਬੂਰ ਕੀਤਾ ਜਾਂਦਾ। ਜਿਹੜੀ ਇਹਨਾਂ ਦੀਆਂ ਬਣਦੀਆਂ ਜਾਇਜ਼ ਮੰਗਾਂ ਨੇ, ਇਹਨਾਂ ਨੂੰ ਬਣਦਾ ਪੱਕਾ ਕੀਤਾ ਜਾਵੇ। ਜਦੋਂ ਉਹਨਾਂ ਨੇ ਕਿਹਾ ਵੀ ਅਸੀਂ ਕੱਚੇ ਮੁਲਾਜ਼ਮ ਪੱਕੇ ਕਰਾਂਗੇ, ਤਾਂ ਸਰਕਾਰ ਦਾ ਬਣਦਾ ਹੀ ਹੈ ਵੀ ਪੱਕੇ ਪੱਕੇ ਅਸੀਂ ਪੋਸਟਾਂ ਵੀ ਪੱਕੀਆਂ ਦੇਵਾਂਗੇ, ਸਾਰੇ ਮਹਿਕਮਿਆਂ 'ਚ ਦੇਵਾਂਗੇ। ਪਰ ਇਹ ਲੱਗਦਾ ਨਹੀਂਗਾ ਵੀ ਉਹਨਾਂ ਨੇ ਕਿਸੇ ਮਹਿਕਮੇ 'ਚ ਪੱਕੇ ਕੀਤੇ ਨੇ। ਪਰ ਖਾਸ ਕਰਕੇ ਟਰਾਂਸਪੋਰਟ ਦਾ ਸਾਡਾ ਬੇੜਾ ਹੀ ਗਰਕ ਕਰਤਾ ਇਹਨਾਂ ਨੇ। ਇਹ ਹਾਲਾਂਕਿ 5000 ਬੱਸ ਹੋਣੀ ਚਾਹੀਦੀ ਸੀ, ਸਾਡੇ ਕੋਲ 1000 ਬੱਸ ਰਹਿ ਗਈ ਆ। ਰੋਡ ਵਿੱਚ ਇਹਨਾਂ ਨੇ ਗੱਡੀਆਂ ਤਾਂ ਮਰਜ ਕਰਤੀਆਂ, ਪਰ ਸਾਡੇ ਡਰਾਈਵਰ ਕੰਡਕਟਰ ਕੋਈ ਪੱਕਾ ਨਹੀਂ ਕੀਤਾ ਹੈਗਾ, ਨਾ ਹੀ ਕੋਈ ਪੱਕੀ ਭਰਤੀ ਕੀਤੀ ਹੈ, ਨਾ ਡਰਾਈਵਰ ਦੀ ਨਾ ਕੰਡਕਟਰ ਦੀ। ਅਸੀਂ ਤਾਂ ਸਰਕਾਰ ਕੋਲ ਇਹੀ ਬੇਨਤੀ ਕਰਦੇ ਹਾਂ ਵੀ ਜੇ ਸਰਕਾਰੀ ਅਦਾਰਾ ਨੇ, ਜਿਹੜੇ ਕਮਾਊ ਕਮਾਊ ਅਦਾਰੇ ਨੇ, ਇਹਨਾਂ ਨੂੰ ਚੱਲਦਾ ਰੱਖਣਾ ਤਾਂ ਇਹਦੇ ਵਿੱਚ ਸਰਕਾਰੀ ਬੱਸਾਂ ਪਾਈਆਂ ਜਾਣ। ਲੋਕਾਂ ਨੂੰ ਕਹਿੰਦੇ ਇੱਕ ਪਾਸੇ ਵੀ ਰੁਜ਼ਗਾਰ ਦੇਣ ਦੀ ਗੱਲ ਕਰਦੇ ਆ, ਲੋਕਾਂ ਨੂੰ ਰੁਜ਼ਗਾਰ ਦਿੰਦੇ ਆ 9600 ਤੇ, ਡਰਾਈਵਰ ਨੂੰ 9200 ਤੇ। ਇਹ ਕਿਹੜੀਆਂ ਗੱਲਾਂ ਨੇ? ਜਦੋਂ ਕਿ ਅੱਜ ਦੀ ਮਹਿੰਗਾਈ ਦੇਖੋ ਕਿ ਕਿੱਥੇ ਗਈ ਹੋਈ ਆ, ਬੱਚੇ ਕਿਵੇਂ ਪਾਲਣਗੇ? ਕਿਸੇ ਦੀ ਰਿਪੋਰਟ ਹੋ ਜਾਂਦੀ ਆ, 2-2 3-3 ਸਾਲ ਉਹ ਚੰਡੀਗੜ੍ਹ ਗੇੜੇ ਮਾਰੀ ਜਾਂਦਾ। ਜਿਹੜੀ ਸਾਡੀ ਮੈਡਮ ਆ, ਉਹਦਾ ਵਤੀਰਾ ਬਹੁਤ ਗਲਤ ਆ। ਉਹ ਕਿਸੇ ਵੀ ਮੁਲਾਜ਼ਮ ਨੂੰ ਅੰਦਰ ਜਾਣ ਨਹੀਂ ਦਿੰਦੀ ਹੈਗੀ। ਜਿਹੜੀਆਂ ਸਾਡੀਆਂ ਅੱਜ ਤੱਕ ਵਾਅਦੇ ਕਰੀ ਜਾਂਦੀ ਆ ਵੀ ਤੁਹਾਡੇ ਪ੍ਰਮੋਸ਼ਨਾਂ ਕਰ ਦੇਣੀਆਂ, ਯਾਰਡ ਮਾਸਟਰ ਬਣਾ ਦੇਣੇ ਆ, ਸਬ ਇੰਸਪੈਕਟਰ ਬਣਾ ਦੇਣੇ ਆ, ਇੰਸਪੈਕਟਰ ਬਣਾਉਣੇ ਆ। ਅੱਜ ਇਹ ਮੈਡਮ ਨੂੰ ਵੀ ਆਈ ਨੂੰ 2 ਸਾਲ ਹੋ ਗਏ ਨੇ, ਨਾ ਉਹਨੇ ਕੋਈ ਪ੍ਰਮੋਸ਼ਨ ਕੀਤੀ ਆ, ਨਾ ਕੋਈ ਯਾਰਡ ਮਾਸਟਰ ਬਣਾਇਆ ਤੇ ਨਾ ਹੀ ਕੋਈ ਉਹਨੇ ਸਬ ਇੰਸਪੈਕਟਰ ਬਣਾਏ ਤੇ ਨਾ ਹੀ ਉਹਨੇ ਇੰਸਪੈਕਟਰ ਬਣਾਏ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।